ਕਿ ਤੁਹਾਡੇ ਪਰਿਵਾਰ ਦੇ ਨਜ਼ਦੀਕੀ ਇੱਕ ਮਾਂ ਦੀ ਧੀ, ਇੱਕ ਪਿਓ ਦੀ ਧੀ, ਪਰਿਵਾਰ ਦੀ ਬੱਚੀ ਦੇ ਚਲੇ ਜਾਣ ਛੋਟੀ ਉਮਰ ਵਿੱਚ ਕਿੰਨਾ ਦੁੱਖ ਹੈ। ਸਭ ਤੋਂ ਪਹਿਲਾਂ ਅਸੀਂ ਆਪਣੇ ਸਰੋਤਿਆਂ ਵੱਲੋਂ, ਮੈਂ ਮੈਨੇਜਮੈਂਟ ਵੱਲੋਂ, ਆਪਣੀ ਵੱਲੋਂ ਤੁਹਾਡੇ ਪਰਿਵਾਰ ਨਾਲ ਅਸੀਂ ਦੁੱਖ ਜਿਹੜਾ ਹੈ ਇਜ਼ਹਾਰ ਕਰਦੇ ਹਾਂ, ਦੁੱਖ ਪ੍ਰਗਟ ਕਰਦੇ ਹਾਂ, ਅਰਦਾਸ ਕਰਦੇ ਹਾਂ ਵਿਛੜੀ ਰੂਹ ਨੂੰ ਚਰਨਾਂ ਵਿੱਚ ਨਿਵਾਸ ਠਿਕਾਣਾ ਦੇ। ਇਕਬਾਲ ਜੀ, ਇਹ ਧੀ ਰਾਣੀ ਦਾ ਕੀ ਨਾਮ ਸੀ ਅਤੇ ਕਦੋਂ ਕੈਨੇਡਾ ਵਿੱਚ ਪ੍ਰਵੇਸ਼ ਹੋਈ ਹੈ?
ਹਾਂਜੀ, ਸਤਿ ਸ਼੍ਰੀ ਅਕਾਲ BASSI ਜੀ।
ਜੀ।
ਹਾਂਜੀ, ਧੀ ਰਾਣੀ ਦਾ ਨਾਮ ਜੀ ਸੰਗਮ ਸੀ ਜੀ। ਇਹ ਲਾਸਟ ਈਅਰ ਅਗਸਤ।
ਇੱਕ ਮੈਂ ਤੁਸੀਂ ਸਪੀਕਰ ਲਾਇਆ ਹੋਇਆ?
ਹਾਂਜੀ, ਜਸਟ ਅ ਸੈਕਿੰਡ।
ਆ ਪਲੀਜ਼ ਗੁਰਬੀਰ ਜੀ, ਗਾਈਡ ਕਰਦੇ ਕਰੋ ਕਿ ਸਪੀਕਰ ਦੀ ਵਰਤੋਂ ਨਾ ਕੀਤੀ ਜਾਵੇ।
ਹਾਂਜੀ। ਹੁਣ ਬੈਟਰ ਹੈ ਜੀ?
ਜੀ, ਮੈਂ ਮਾਫ ਕਰਨਾ ਕਿ ਖੇਚਲ ਦੇਣੀ ਪਈ ਔਰ ਮੈਨੂੰ, ਹਾਂਜੀ।
ਕੋਈ ਨਹੀਂ।
ਕੀਮਤ ਜਾਚਣਾ ਜੀ।
ਹਾਂਜੀ, ਲਾਸਟ ਈਅਰ ਅਗਸਤ ਚ ਆਏ ਸੀ ਜੀ, ਹਾਂ।
ਇਸ ਬੱਚੀ ਦਾ ਨਾਮ ਸੰਗਮ ਹੈ?
ਹਾਂਜੀ, ਸੰਗਮ ਹੈ ਜੀ ਬੱਚੀ ਦਾ ਨਾਮ।
ਓਕੇ, ਸੰਗਮ ਜੀ ਕਦੋਂ ਆਏ ਕੈਨੇਡਾ?
ਹਾਂਜੀ, ਲਾਸਟ ਈਅਰ ਅਗਸਤ ਵਿੱਚ ਆਏ ਜੀ। ਉਹਨਾਂ ਦਾ ਕਾਲਜ ਲਾਇਲਿਸਟ ਕਾਲਜ ਸੀ ਬੈਲੇਵਿਲ ਦੇ ਵਿੱਚ। ਹਾਂਜੀ, ਉੱਥੇ, ਹਾਂਜੀ।
ਓਕੇ, ਕਾਲਜ ਪਿਛਲੇ ਮਤਲਬ ਸਵਾ ਕੁ ਸਾਲ ਹੋਇਆ ਆਇਆ ਨੂੰ ਹਾਲੇ ਇਹਨਾਂ ਨੂੰ?
ਹਾਂਜੀ, ਸਵਾ ਕੁ ਸਾਲ ਹੋਇਆ ਸੀ।
ਹਾਲੇ ਪੜ੍ਹਾਈ ਇਹਨਾਂ ਦੀ ਬਾਕੀ ਸੀ?
ਹਾਂਜੀ, ਹਜੇ ਇੱਕ ਸਮੈਸਟਰ ਹੋਰ ਰਹਿੰਦਾ ਸੀ, ਕਰੰਟ ਚੱਲ ਰਿਹਾ ਸੀ।
ਇਕਬਾਲ ਜੀ, ਸੰਗਮ ਦੀ ਜਾਣਕਾਰੀ ਅਸੀਂ ਲੈਣੀ ਮੁਨਾਸਬ ਸਮਝਦੇ ਹਾਂ ਕਿਉਂਕਿ ਕਾਨੂੰਨ ਦੇ ਮੁਤਾਬਕ, ਕਿਉਂਕਿ ਲੋਕਾਂ ਨੇ ਮਦਦ ਦੇਣੀ ਹੈ, ਅਸੀਂ ਡੀਸੀ ਸਾਹਿਬ ਤੋਂ ਪਰਿਵਾਰ ਦੀ ਮਦਦ ਵਾਸਤੇ ਵੀ ਕੁਝ ਗੱਲਬਾਤ ਕਰਨੀ ਮੈਂ ਉਹਨਾਂ ਨਾਲ। ਸੰਗਮ ਜੀ ਦੇ ਪਿਤਾ ਜੀ ਦਾ ਨਾਮ ਅਤੇ ਮਾਤਾ ਜੀ ਦਾ ਨਾਮ ਤੇ ਪਿੰਡ ਕੀ ਹੈ?
ਸ਼ੋਰ ਜੀ, ਹਾਂਜੀ, ਉਹਨਾਂ ਦੇ ਫਾਦਰ ਸਾਹਿਬ ਦਾ ਨਾਮ ਹੈ ਜੀ ਦੇਵੀ ਦਿਆਲ ਜੀ ਤੇ ਉਹਨਾਂ ਦੀ ਮਦਰ ਦਾ ਨਾਮ ਹੈ ਜੀ ਕ੍ਰਿਸ਼ਨਾ ਦੇਵੀ ਜੀ ਤੇ ਉਹਨਾਂ ਦਾ ਪਿੰਡ ਹੈ ਜੀ ਔੜ, ਕਲੋਜ਼ ਟੂ ਨਵਾਂ ਸ਼ਹਿਰ ਡਿਸਟ੍ਰਿਕਟ, ਉਹਨਾਂ ਨੂੰ ਨਵਾਂ ਸ਼ਹਿਰ ਪੈਂਦਾ ਹੈ ਜੀ।
ਔੜ ਅੜਾਪਰ ਕਿ ਔੜ ਹੈ ਹੀ ਇਹਨਾਂ ਦਾ ਛੋਟਾ ਜਿਹਾ ਕਸਬਾ, ਠੀਕ ਹੈ?
ਹਾਂਜੀ।
ਆਈ ਸੀ।
ਹਾਂਜੀ।
ਇਹ ਕਿੰਨੇ ਭੈਣ ਭਰਾ ਨੇ ਸੰਗਮ ਜੀ ਜੋ ਨਹੀਂ ਰਹੇ ਦੁਨੀਆ 'ਚ?
ਹਾਂਜੀ, ਸੰਗਮ ਦੋ ਭੈਣ ਭਰਾ ਨੇ ਜੀ, ਇੱਕ ਉਹਨਾਂ ਦਾ ਬ੍ਰਦਰ ਹੈ ਜੀ ਸਾਲ ਕੁ ਵੱਡਾ ਉਹਨਾਂ ਦੇ, ਹਾਂਜੀ।
ਜੀ। ਇਕਬਾਲ ਜੀ, ਇਸ ਬੱਚੀ ਦੀ ਮੌਤ ਬਾਰੇ ਤੁਹਾਨੂੰ ਕਿਵੇਂ ਖਬਰ ਮਿਲੀ?
ਹਾਂਜੀ ਜੀ, ਮੈਂ ਜੀ ਇੱਕ ਸੰਗਮ ਦੇ ਰਿਸ਼ਤੇਦਾਰੀ ਚੋਂ ਉਹਨਾਂ ਦਾ ਬ੍ਰਦਰ ਇਨ ਲਾਅ ਲੱਗਦਾ ਜੀ, ਮੇਰੀ ਵਾਈਫ ਦੀ ਕਜ਼ਨ ਨੇ ਜੀ ਉਹ।
ਜੀ।
ਤੇ ਮੈਨੂੰ ਸਵੇਰੇ 6 ਵਜੇ ਫੋਨ ਆਉਂਦਾ ਆ ਜੀ ਕਿ ਬੱਚੀ ਫੋਨ ਨਹੀਂ ਚੱਕ ਰਹੀ ਤੇ ਸਾਨੂੰ ਕਿਸੇ ਦੀ ਕਾਲ ਆਈ ਬਾਹਰ ਤੋਂ, ਕੈਨੇਡਾ ਤੋਂ, ਕਿ ਕੁੜੀ ਦਾ ਐਕਸੀਡੈਂਟ ਹੋ ਗਿਆ ਜੀ ਤੇ ਸਾਨੂੰ ਏਦਾਂ ਲੱਗ ਰਿਹਾ ਕਿ ਕੋਈ ਫੇਕ ਕਾਲ ਨਾ ਕਰ ਰਿਹਾ ਹੋਵੇ ਜਾਂ ਸਾਡੇ ਨਾਲ ਮਜ਼ਾਕ ਨਾ ਕਰ ਰਿਹਾ ਹੋਵੇ।
ਇਹ ਕਾਲ ਕਿਹਦੀ ਆਈ? ਕਾਲ ਜਿਹੜੀ ਤੁਹਾਡੀ ਵਾਈਫ ਨੂੰ ਆਈ, ਤੁਹਾਨੂੰ ਆਈ?
ਕਾਲ ਜੀ ਮੈਨੂੰ ਆਈ ਜੀ।
ਤੁਹਾਨੂੰ ਆਈ ਕਿ ਇਸ ਤਰ੍ਹਾਂ ਐਕਸੀਡੈਂਟ ਦੀ ਕਾਲ ਗਈ ਹੈ ਤੇ ਇਹ ਕਾਲ ਲੜਕੀ ਦੇ ਮਾਂ ਨੇ ਕੀਤੀ ਤੇ ਲੜਕੀ ਦੇ ਫਾਦਰ ਨੇ?
ਹਾਂਜੀ।
ਉਹਨਾਂ ਦੇ ਫਾਦਰ ਸਾਹਿਬ ਨੇ ਕੀਤੀ ਜੀ ਸਾਨੂੰ।
ਦੇਵੀ ਦਿਆਲ ਜੀ ਨੇ ਤੁਹਾਨੂੰ ਫੋਨ ਕੀਤੀ ਜੋ ਇੱਥੇ ਸਵੇਰ ਦੇ 6 ਵਜੇ ਸੀ ਉਦੋਂ?
ਹਾਂਜੀ, ਸਵੇਰ ਦੇ 6 ਵਜੇ ਸੀ, ਹਾਂਜੀ।
ਓਕੇ, ਕੀ ਕਹਿੰਦੇ ਕਾਲ ਤੇ ਤੁਹਾਨੂੰ?
ਹਾਂਜੀ, ਉਹਨਾਂ ਨੇ ਕਾਲ ਤੇ ਮੈਨੂੰ ਕਿਹਾ ਜੀ ਕਿ ਸਾਨੂੰ ਕਿਸੇ ਨੇ ਕਾਲ ਕੀਤੀ ਹੈ ਜੀ ਕੈਨੇਡਾ ਤੋਂ ਕਿ ਤੁਹਾਡੀ ਬੇਟੀ ਦਾ ਐਕਸੀਡੈਂਟ ਹੋ ਗਿਆ ਜੀ, ਤੇ ਅਸੀਂ ਕਹਿੰਦੇ ਜੀ ਉਹਨਾਂ ਨੂੰ ਦੁਬਾਰਾ ਰੀਚ ਬੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਹਿੰਦੇ ਸਾਡੀ ਗੱਲ ਨਹੀਂ ਹੋ ਰਹੀ, ਤੇ ਤੁਸੀਂ ਕਨਫਰਮ ਕਰੋ ਕਿ ਵਾਕਈ ਐਕਸੀਡੈਂਟ ਹੋ ਗਿਆ ਜੀ।
ਜੀ।
ਤੇ ਫਿਰ ਉਸ ਤੋਂ ਬਾਅਦ ਜੀ ਮੈਂ ਉਹਨਾਂ ਦੇ ਜਿਹੜਾ ਬੈਲੇਵਿਲ ਸ਼ਹਿਰ ਆ, ਉੱਥੇ ਆਪਣੀ ਬੇਟੀ ਦਾ ਕਜ਼ਨ ਬ੍ਰਦਰ ਉੱਥੇ ਹੀ ਉਹ ਵੀ ਆਪਣੀ ਸਟੱਡੀ ਕੰਪਲੀਟ ਕਰਕੇ ਕੰਮ ਕਰ ਰਿਹਾ। ਮੈਂ ਉਹਨੂੰ ਫੋਨ ਕੀਤਾ ਤੇ ਉਹ ਸਵੇਰੇ ਉੱਠਿਆ ਤੇ ਉਹਨੂੰ ਮੈਂ ਕਿਹਾ ਵੀ ਇੱਦਾਂ ਆਪਾਂ ਨੂੰ ਐਕਸੀਡੈਂਟ ਦੀ ਖਬਰ ਆਈ ਹੈ, ਤੇ ਉਹ ਭੱਜ ਕੇ ਬੈਲੇਵਿਲ ਹਸਪੀਟਲ 'ਚ ਗਿਆ ਤੇ ਉਹਨੇ ਪਤਾ ਕੀਤਾ ਕਿ ਕਹਿੰਦੇ ਐਕਸੀਡੈਂਟ ਤਾਂ ਜ਼ਰੂਰ ਹੋਇਆ, ਬਟ ਉਹ ਇਸ ਜਗ੍ਹਾ ਨਹੀਂ, ਉਹ TORONTO ਲੈ ਗਏ ਨੇ ਆਪਣੀ ਬੇਟੀ ਨੂੰ ਜੀ।
ਜੀ।
ਹਾਂਜੀ।
ਅੱਛਾ, ਇਹ ਐਕਸੀਡੈਂਟ ਜਿਹੜਾ ਹੋਇਆ ਕਿੰਨੇ ਵਜੇ ਹੋਇਆ ਤੇ ਕਿਹੜੇ ਹਾਈਵੇ ਤੇ ਹੋਇਆ ਤੇ ਕਿਸ ਤਰ੍ਹਾਂ ਹੋਇਆ?
ਹਾਂਜੀ, ਐਕਸੀਡੈਂਟ ਇਹ ਜੀ ਟਰੈਵਲ ਕਰ ਰਹੇ ਸੀ ਬੈਲੇਵਿਲ ਤੋਂ TORONTO ਏਅਰਪੋਰਟ ਨੂੰ ਤੇ ਮੂਹਰੇ ਪੈਸੇਂਜਰ ਸੀਟ ਤੇ ਬੈਠੇ ਸੀ।
ਜੀ।
ਤੇ 1 ਦਸੰਬਰ ਸਵੇਰੇ 3:25 ਤੇ ਜੀ, ਅਕੋਰਡਿੰਗ ਟੂ ਪੁਲਿਸ, ਹਾਂਜੀ, ਐਕਸੀਡੈਂਟ ਹੋਇਆ ਜੀ ਉਹਨਾਂ ਦਾ 401 ਤੇ
ਤੇ ਇੱਥੇ 3:25 AM ਤੜਕਸਾਰ?
AM ਤੇ, ਹਾਂਜੀ, ਤੜਕਸਾਰ 3:25 AM ਤੇ ਹੋਇਆ ਜੀ, 401 ਤੇ ਕਲੋਜ਼ ਟੂ ਕਲੈਰਿੰਗਟਨ ਐਗਜ਼ਿਟ 115 ਦੇ ਲਾਗੇ ਜੀ।
ਇਹ ਏਅਰਪੋਰਟ ਵੱਲ ਨੂੰ ਆ ਰਹੇ ਸੀ, BRAMPTON ਨੂੰ ਆ ਰਹੇ ਸੀ?
ਹਾਂਜੀ, ਇੱਧਰ ਨੂੰ ਆ ਰਹੇ ਸੀ, ਹਾਂਜੀ।
3:25 ਤੇ ਐਕਸੀਡੈਂਟ ਹੋਇਆ। ਇਹ ਗੱਡੀ ਵਿੱਚ ਬੈਠੇ ਸੀ, ਇਹ ਮੋਹਰਲੀ ਸੀਟ ਤੇ ਸੀ, ਨਾਲ ਡਰਾਈਵਰ ਸੀ?
ਹਾਂਜੀ, ਨਾਲ ਡਰਾਈਵਰ ਸੀ, ਮੋਹਰਲੀ ਸੀਟ ਤੇ ਸੀ ਜੀ। ਪੁਲਿਸ ਨੇ ਕਾਜ਼ ਇਹ ਦੱਸਿਆ ਜੀ ਕਿ ਫਰੰਟ ਵਾਲੀ ਟ੍ਰੈਫਿਕ ਸਲੋ ਡਾਊਨ ਹੋਣ ਕਰਕੇ ਤੇ ਗੱਡੀ ਤੋਂ ਉਹਦੀ ਡਿਸਟੈਂਸ ਗੈਸ ਨਹੀਂ ਹੋ ਕਰ ਪਾਈ ਡਰਾਈਵਰ ਤੋਂ।
ਇਹ ਜਿਸ ਦਿਨ ਸਨੋ ਪਈ ਸੀ ਉਸ ਦਿਨ ਦੀ ਗੱਲ ਹੈ ਇਹ?
ਹਾਂਜੀ, ਉਸ ਦਿਨ ਸਵੇਰ ਨੂੰ ਸਨੋ ਪੈ ਰਹੀ ਸੀ ਜੀ ਮਾਰਨਿੰਗ।
ਸਨੋ ਪੈ ਰਹੀ ਸੀ, ਮੌਸਮ ਦੀ ਖਰਾਬੀ ਕਾਰਨ ਗੱਡੀ ਸਲਿੱਪ ਕਰ ਗਈ।
ਹਾਂਜੀ ਹਾਂਜੀ
ਤਾਂ ਇਹ ਐਕਸੀਡੈਂਟ ਇਹ ਗੱਡੀ ਵਿੱਚ, ਗੱਡੀ ਕਾਹਦੇ ਵਿੱਚ ਲੱਗੀ ਜਾਂ ਕੋਈ ਵਹੀਕਲ ਇਹਨਾਂ ਵਿੱਚ ਲੱਗਾ?
ਹਾਂਜੀ, ਐਕਚੁਅਲੀ ਗੱਡੀ ਲੱਗੀ ਹੈ ਜੀ ਟਰੈਕਟਰ ਟ੍ਰੇਲਰ ਦੀ ਰੀਅਰ ਐਂਡ ਤੇ, ਬੈਕ ਸਾਈਡ ਤੇ।
ਓ ਮਾਈ ਗੋਡ।
ਹਾਂਜੀ, ਡਰਾਈਵਰ ਨੇ ਕੋਸ਼ਿਸ਼ ਕੀਤੀ ਬਚਾਉਣ ਦੀ ਤੇ ਉਹਨੇ ਜਿੱਦਾਂ ਕਿ ਆਪਣੀ ਲੈਫਟ ਸਾਈਡ ਨੂੰ ਗੱਡੀ ਮੂਵ ਕੀਤੀ, ਉਹਦੀ ਵਾਲੀ ਸਾਈਡ ਤਾਂ ਗੱਡੀ ਠੀਕ ਥੋੜੀ ਪਾਸ ਕਰ ਗਈ ਤੇ ਪੈਸੇਂਜਰ ਵਾਲੀ ਸਾਈਡ ਟੋਟਲੀ ਉਹਦੇ ਥੱਲੇ ਆ ਗਈ। ਹਾਂਜੀ।
ਅੱਛਾ, ਉੱਥੇ ਗੱਡੀ ਜਿਹੜੀ ਹੈ ਪੈਸੇਂਜਰ ਵਾਲੀ ਸਾਈਡ ਜਿਹੜੀ ਆ ਉਹ ਟਰੈਕਟਰ ਟਰਾਲੀ ਥੱਲੇ ਵੜ ਗਈ, ਉਹ ਸਾਈਡ ਜਿਹੜੀ ਹੈ।
ਹਾਂਜੀ ਹਾਂਜੀ, ਸੌਰੀ।
ਤੇ ਫਿਰ ਔਨ the spot ਇਹ ਬੱਚੀ ਆਪਣਾ ਸਵਾਸ ਛੱਡ ਗਈ?
ਨਹੀਂ ਜੀ, ਐਕਚੁਅਲੀ ਉਹਨਾਂ ਸਾਹ ਉਹ ਤਾਂ ਬੰਦ ਹੋ ਗਏ ਸੀ ਮੌਕੇ ਤੇ, ਉਹਨਾਂ ਨੇ CPR ਦਿੱਤਾ ਤੇ ਉਸੇ ਟਾਈਮ ਉਹਨਾਂ ਨੇ ਫਿਰ ਉਹਨਾਂ ਨੂੰ ਏਅਰਲਿਫਟ ਕਰਕੇ ਆਪਣੇ ਸਨੀ ਬਰੁੱਕ ਹਸਪੀਟਲ TORONTO ਦੇ ਵਿੱਚ ਲੈ ਕੇ ਚਲੇ ਗਏ ਤੇ ਉਹਨਾਂ ਨੇ ਫਿਰ ਉਹਨਾਂ ਨੂੰ ICU 'ਚ ਐਡਮਿਟ ਕੀਤਾ ਤੇ ਹਾਰਟ ਬੀਟ ਚੱਲ ਰਹੀ ਸੀ ਉਹਨਾਂ ਦੀ।
ਮਤਲਬ ਉਸ ਵੇਲੇ ਸਵਾਸ ਲੈ ਰਹੀ ਸੀ ਬੱਚੀ ਨੂੰ ਐਂਬੂਲੈਂਸ ਜਿਹੜੀ ਆ, ਹੈਲੀਕਾਪਟਰ ਦੀ ਐਂਬੂਲੈਂਸ, ਔਰੰਜ ਕਹਿੰਦੇ ਨੇ ਉਹਨੂੰ, ਮਤਲਬ ਹੈਲੀਕਾਪਟਰ ਹੀ ਐਂਬੂਲੈਂਸ ਜਿਹੜੀ ਆ ਉਹ ਏਅਰਲਿਫਟ ਕੀਤਾ, ਜਹਾਜ਼ ਮਤਲਬ ਹੈਲੀਕਾਪਟਰ ਨੂੰ ਪੈਕ ਕਰਕੇ ਲੈ ਕੇ ਸਨੀਬਰੁੱਕ ਹਸਪੀਟਲ।
ਹਾਂਜੀ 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 ਹਾਂਜੀ, ਸਨਬਰੁੱਕ ਹਸਪੀਟਲ ਦੇ।
ਤਾਂ ਉੱਥੇ ਫਿਰ ਉਹਨਾਂ ਨੂੰ ਐਮਰਜੈਂਸੀ ਵਾਰਡ ਦੇ ਵਿੱਚ ਕਿੰਨੇ ਦਿਨ ਰਹਿਣਾ ਪਿਆ?
ਉਹਨਾਂ ਨੂੰ ICU ਚੋਂ ਉਸੇ ਦਿਨ ਲੈ ਗਏ 1 ਤਰੀਕ ਨੂੰ, ਤੇ ਉਹਨਾਂ ਨੂੰ ਫਿਰ ਉਹਨਾਂ ਨੇ ਕਾਫੀ ਸਰਜਰੀਜ਼ ਕੀਤੀਆਂ ਤੇ ਮੇਜਰਲੀ ਉਹਨਾਂ ਨੂੰ ਬ੍ਰੇਨ ਟਰੋਮਾ ਹੋ ਗਿਆ ਸੀ ਤੇ ਦਸੰਬਰ 3 ਤਰੀਕ ਰਾਤ 11:10 ਵਜੇ ਉਹਨਾਂ ਦਾ ਹਾਰਟ ਬੰਦ ਹੋ ਗਿਆ ਤੇ ਉਹਨਾਂ ਨੇ ਡੈਡ ਪ੍ਰੋਨਾਂਸ ਕਰ ਦਿੱਤਾ।
ਓਹ, ਆਮ ਸੌਰੀ ਕਿ ਬੜਾ ਦੁੱਖ ਹੋਇਆ ਜਾਣੀ ਕਿ 11:10 ਤੇ ਦਸੰਬਰ ਦੀ 3 ਨੂੰ ਰਾਤ ਨੂੰ ਇਸ ਫਾਨੀ ਦੁਨੀਆ ਤੋਂ ਉਹ ਚੱਲ ਵਸੇ। ਸੋ ਮਾਂ ਬਾਪ ਨੂੰ ਇਹ ਖਬਰ ਜਿਹੜੀ ਹੈ ਜਦੋਂ ਮਿਲੀ ਤਾਂ ਉਹਨਾਂ ਨੂੰ ਵੀ ਇਹੀ ਖਬਰ ਸੀ ਕਿ ਤੁਹਾਡੀ ਧੀ ਦਾ ਐਕਸੀਡੈਂਟ ਹੋ ਗਿਆ ਤੇ ਉਹ ਹਸਪੀਟਲ ਵਿੱਚ ਆ। ਇਹ ਡੈਥ ਹੋਣ ਤੋਂ ਪਹਿਲਾਂ ਉਹਨਾਂ ਨੂੰ ਫੋਨ ਚਲੇ ਗਿਆ ਸੀ?
ਹਾਂਜੀ, ਮੈਂ ਜੀ ਹਸਪੀਟਲ 'ਚ ਹੀ ਰਿਹਾ ਉਹਨਾਂ ਕੋਲ 3 ਦਿਨ ਉੱਥੇ ਸੀ ਜੀ, ਤੇ ਡਾਕਟਰ ਡੇਲੀ ਉਹਨਾਂ ਦੇ ਪੇਰੈਂਟਸ ਨੂੰ ਕਾਲ ਤੇ ਬਰੀਫ ਕਰਦੇ ਸੀ, ਦੱਸਦੇ ਸੀ ਬੇਟੀ।
ਮਤਲਬ ਜਦੋਂ ਪੇਰੈਂਟਸ ਨੂੰ ਖਬਰ ਮਿਲੀ ਹੈ ਤਾਂ ਉਦੋਂ ਬੱਚੀ ਆਪਣੇ ਸਾਹ ਲੈ ਰਹੀ ਸੀ,
ਹਾਂਜੀ ਹਾਂਜੀ, ਬੱਚੀ ਸਾਹ ਲੈ ਰਹੀ ਸੀ ਜੀ।
ਤਾਂ ਉਹ ਫਿਰ ਪਹਿਲੀ ਤਰੀਕ ਨੂੰ ਫੋਲ ਗਈ ਤੇ ਫਿਰ ਇਹ 3 ਦਸੰਬਰ ਰਾਤ ਨੂੰ ਪੂਰੀ ਹੋਈ ਬੱਚੀ ਇਹ।
ਤੇ ਹਾਂਜੀ, ਪੂਰੇ ਹੋਏ, ਹਾਂਜੀ ਹਾਂਜੀ
ਤੇ ਤੁਸੀਂ ਫਿਰ ਹਸਪੀਟਲ ਹੀ ਰਹੇ ਉਹਨੇ ਦਿਨ।
ਹਾਂਜੀ, ਹਸਪੀਟਲ ਨੇ ਰਹੇ ਜੀ ਐਮਰਜੈਂਸੀ ਦੇ ਵਿੱਚ, ਤੇ ਡਾਕਟਰ ਉਹਨਾਂ ਦੇ ਪਿਤਾ ਜੀ, ਚਲੋ ਉਹਨਾਂ ਥੋੜੀ ਜਿਹੀ ਉਹਨਾਂ ਦੀ ਉਹ ਗੱਲਬਾਤ ਕਰਨ ਯੋਗ ਹੈਗੇ ਸੀ ਤੇ ਉਹ ਗੱਲ ਸੁਣ ਰਹੇ ਸੀ, ਬਟ ਮਦਰ ਦੀ ਤਬੀਅਤ ਬਹੁਤ ਖਰਾਬ ਹੋ ਗਈ ਉਸ ਤੋਂ ਬਾਅਦ।
ਕੁਦਰਤੀ ਗੱਲ ਹੈ, ਬੱਚੇ ਦਾ, ਨੌਜਵਾਨ ਬੱਚੇ ਦਾ, ਧੀ ਦਾ ਚੱਲ ਜਾਣਾ ਕਿੱਡਾ ਵੱਡਾ ਸ਼ੌਕ ਹੈ।
ਹਾਂਜੀ,
ਕਿੰਨੀ ਉਮਰ ਸੀ ਸੰਗਮ ਜੀ, ਕਿੰਨੀ ਉਮਰ ਦੇ ਸਨ?
ਸੰਗਮ 21 ਸਾਲ ਦੀ ਹੋਣੀ ਸੀ ਸਰ, 21 ਸਾਲ।
ਆਮ ਸੌਰੀ, ਮਾਫ ਕਰਨਾ। ਸੋ ਮਾਤਾ ਪਿਤਾ ਦੀ ਹੁਣ ਇੱਛਾ ਕੀ ਹੈ, ਮਾਤਾ ਪਿਤਾ ਕੀ ਚਾਹੁੰਦੇ ਨੇ? ਮ੍ਰਿਤਕ ਦੇ ਜਿਹੜੇ ਆਖਰੀ ਰਸਮਾਂ ਆ ਉਹ ਆਪਣੇ ਹੱਥੀਂ ਨਿਭਾਉਣਾ ਚਾਹੁੰਦੇ ਨੇ, ਕਿਉਂਕਿ
ਹਾਂ ਹਾਂਜੀ ਹਾਂਜੀ ਹਾਂਜੀ, ਮਾਤਾ ਪਿਤਾ ਦੇ ਜੀ ਪਾਸਪੋਰਟ ਵੀ ਨਹੀਂ ਬਣਿਆ ਸੀ। ਪਹਿਲਾਂ ਸੋਚ ਰਹੇ ਸੀ ਕਿ ਉਹਨਾਂ ਨੂੰ ਇੱਥੇ ਸੱਦ ਕੇ ਅਸੀਂ ਉਹਨਾਂ ਦੇ ਮਤਲਬ ਅੰਤਿਮ ਜਿਹੜੇ ਰਿਚੁਅਲਸ ਪੂਰੇ ਕਰੀਏ, ਬਟ ਪਾਸਪੋਰਟ ਬਣਨ ਦੇ ਵਿੱਚ ਹੋਰ ਪ੍ਰੋਸੈਸ 'ਚ ਬਹੁਤ ਟਾਈਮ ਲੱਗਣਾ।
ਜੀ
ਤੇ ਹਾਂਜੀ, ਤੇ ਅਸੀਂ ਹੁਣ
ਕੱਲਾ ਪਾਸਪੋਰਟ ਨਹੀਂ, ਇਮੀਗ੍ਰੇਸ਼ਨ ਦਾ ਸਿਸਟਮ ਕਿੰਨਾ ਸਲੋ ਹੈ ਔਰ ਐਮਪੀ ਜਿਹੜੇ ਆ ਇਹਨਾਂ ਹਾਲਾਤਾਂ ਵਿੱਚ ਵੀ ਮਿਨਿਸਟਰੀ ਪਰਮਿਟ ਕਈ ਕੇਸਾਂ ਵਿੱਚ ਦਵਾਉਂਦੇ ਹੀ ਨਹੀਂਗੇ ਜਾਂ ਮਿਨਿਸਟਰ ਦਿੰਦੇ ਨਹੀਂਗੇ।
ਹਾਂਜੀ
ਰੱਬੇ ਜਾਣੇ ਕੀ ਕਰਦੇ ਆ ਇਹ ਇਮੀਗ੍ਰੇਸ਼ਨ ਵਾਲੇ ਜਾਂ ਇੱਥੋਂ ਦੇ ਐਮਪੀ ਜਿਹੜੇ ਨੇ, ਮੈਂ ਹੈਰਾਨ ਹਾਂ ਇਹਨਾਂ ਤੋਂ।
ਹਾਂਜੀ ਹਾਂਜੀ
ਸੋ ਇਸ ਵੇਲੇ ਫੈਸਲਾ ਜੋ ਲਿਆ ਗਿਆ ਪਰਿਵਾਰ ਦੇ ਵੱਲੋਂ, ਹੁਣ ਮ੍ਰਿਤਕ ਦੀ ਜਿਹੜੀ ਆ ਇਹ ਮਾਂ ਪਿਓ ਦੇ ਜਿਹੜੀ ਆ ਹਵਾਲੇ ਤੁਸੀਂ ਕਰਨ ਜਾ ਰਹੇ ਹੋ। ਇਹ ਮ੍ਰਿਤਕ ਦੀ ਕਦੋਂ ਪਹੁੰਚ ਰਹੀ ਹੈ PUNJAB?
ਹਾਂਜੀ, ਅਸੀਂ ਫਿਊਨਰਲ ਹੋਮ ਵਾਲਿਆਂ ਨਾਲ ਗੱਲ ਕਰ ਰਹੇ ਹਾਂ ਜੀ। Due to Canada post strike ਉਹ ਕਹਿੰਦੇ ਵੀ ਥੋੜ੍ਹਾ ਜਿਹਾ ਡੈਥ ਸਰਟੀਫਿਕੇਟ ਆਉਣ 'ਚ ਟਾਈਮ ਲੱਗ ਸਕਦਾ।
ਜੀ।
ਤੇ ਹਾਂਜੀ, ਕਹਿੰਦੇ 2 ਕੁ ਵੀਕ ਦੇ ਵਿੱਚ ਉਹ ਬੋਡੀ ਇੰਡੀਆ ਭੇਜਣ ਦੀ ਕੋਸ਼ਿਸ਼ ਕਰਨਗੇ ਜੀ।
ਸੋ ਇਹ ਸਵਾਮਾ ਤੁਹਾਡੇ ਨਾਲ ਮੇਰੀ ਗੱਲਬਾਤ ਹੋਈ ਸੀ, ਸਰ ਇੰਦਰਜੀਤ ਸਿੰਘ ਬੱਲ ਸਾਹਿਬ ਨੂੰ ਜ਼ਿੰਮੇਵਾਰੀ ਜਿਹੜੀ ਆ ਆਪਾਂ ਦੇ ਦਿੱਤੀ ਆ, ਇਹੀ ਹੈ ਨਾ ਜੀ?
ਹਾਂ ਹਾਂਜੀ, ਹਾਂ, ਬਾਲਾ ਸਾਹਿਬ ਸਪੋਰਟ ਕਰ ਰਹੇ ਨੇ ਜੀ।
ਇੰਦਰ ਸਿੰਘ ਬੱਲ ਸਾਹਿਬ ਜਿਹੜੇ ਨੇ ਇਸ ਦੁੱਖ ਦੇ ਵਿੱਚ ਦਿਨ ਪਰ ਰਾਤ ਕਮਿਊਨਿਟੀ ਦੀ ਮਦਦ ਕਰਦੇ ਨੇ।
ਹਾਂਜੀ
ਸੋ ਇਹ ਇੱਕ ਐਸੀ ਸ਼ਖਸੀਅਤ ਆ ਬੱਲ ਸਾਹਿਬ ਜਿਹੜੇ ਕਿ ਪਰਿਵਾਰਾਂ ਦਾ ਦੁੱਖ ਆਪਣੇ ਪਿੰਡੇ ਤੇ, ਆਪਣੇ ਮੋਢਿਆਂ ਤੇ ਜਿਹੜਾ ਆ ਉਹਨਾਂ ਨੇ ਚੁੱਕਿਆ ਹੋਇਆ। ਸਾਡੇ ਸਮਾਜ ਦੇ ਵਿੱਚ ਮੈਂ ਕਹਿ ਸਕਦਾ ਕਿ ਇੱਕ ਐਸੀ ਪਰਸਨੈਲਿਟੀ ਜਿਹਦੇ ਅੱਗੇ ਸਾਡਾ ਸਾਰਿਆਂ ਦਾ ਸਿਰ ਝੁਕਦਾ। ਬੱਲ ਸਾਹਿਬ, ਆਪ ਜੀ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਹੋ। ਸਾਨੂੰ ਇਸ ਚੀਜ਼ ਦਾ ਜਦੋਂ ਅਸੀਂ ਦੱਸਦੇ ਹਾਂ, ਬ੍ਰਾਡਕਾਸਟ ਟੈਲੀਕਾਸਟ ਕਰਦੇ ਹਾਂ, ਅਸੀਂ ਕਹਿ ਸਕਦੇ ਹਾਂ ਬੜੇ ਹੌਸਲੇ ਦੇ ਵਿੱਚ ਕਿ ਤੁਸੀਂ ਸੱਚਮੁੱਚ ਹੀ ਦੁੱਖ ਦੇ ਵਿੱਚ ਪਰਿਵਾਰਾਂ ਦਾ ਸਾਥ ਦਿੰਦੇ ਹੋ, ਦੁੱਖ ਵੰਡਾਉਂਦੇ ਹੋ। ਹੁਣ ਤੁਸੀਂ ਇਹ ਪਰਿਵਾਰ ਜਿਹੜਾ ਆ, ਮੈਨੂੰ ਪਤਾ ਲੱਗਾ ਕਿ ਕਾਫੀ, ਹਾਂਜੀ, ਤੁਸੀਂ ਜਾਣਦੇ ਹੋ ਕਿ ਆਪਾਂ ਸਭ ਲੋਕ ਜਿਹੜੇ ਆਏ ਆ ਇੱਥੇ ਪੜ੍ਹਨ, ਬਹੁਤ ਵੱਡੀ ਗਿਣਤੀ ਵਿੱਚ ਬੱਚੇ ਲੋਨ ਲੈ ਕੇ ਆਏ ਨੇ ਔਰ ਪਰਿਵਾਰਾਂ ਦੇ ਹਾਲਾਤ, ਬੱਚਿਆਂ ਦਾ ਭਵਿੱਖ ਬਣਾਉਣ ਦੀ ਖਾਤਰ ਹਰ ਮਾਂ-ਬਾਪ ਚਾਹੁੰਦਾ ਹੈ ਕਿ ਸਾਡਾ ਬੱਚਾ ਪੜ੍ਹ ਲਵੇ, ਅਸੀਂ ਭਾਵੇਂ ਆਪਣਾ ਪਲਾਟ ਵੇਚ ਦਈਏ ਜਾਂ ਫਿਰ ਕੋਈ ਗਹਿਣੇ ਗਿਰਵੀ ਰੱਖ ਦਈਏ ਜਾਂ ਫਿਰ ਵਿਆਜ ਤੇ ਲੈ ਲਈਏ।
ਹਾਂਜੀ ਹਾਂਜੀ ਹਾਂਜੀ
ਸਭ ਲੋਕ ਵੱਡੀ ਗਿਣਤੀ ਵਿੱਚ ਇਸ ਤਰ੍ਹਾਂ ਇਸ ਦੇਸ਼ ਵਿੱਚ ਪ੍ਰਵੇਸ਼ ਹੋ ਰਹੇ ਨੇ। ਸੋ ਇਸ ਵਿੱਚ ਮਾਤਾ ਪਿਤਾ ਨੇ ਤੁਹਾਨੂੰ ਕੋਈ ਐਸਾ ਇਸ ਦੁੱਖ ਭਰੇ ਮੌਕੇ ਦੇ ਉੱਪਰ ਕੋਈ ਦੁੱਖ ਸਾਂਝਾ ਕਰਨ ਲਈ ਮੀਡੀਆ ਤੱਕ ਕੋਈ ਬੇਨਤੀ ਕੀਤੀ ਹੈ?
ਹਾਂ ਹਾਂਜੀ, ਉਹਨਾਂ ਨੇ ਬੇਨਤੀ ਕੀਤੀ ਹੈ ਜੀ। ਉਹਨਾਂ ਨੇ ਮੈਨੂੰ ਸਾਰੀ ਡਿਟੇਲ ਦੱਸੀ ਕਿੱਦਾਂ ਉਹਨਾਂ ਨੇ ਫਾਈਨੈਂਸ਼ੀਅਲੀ ਔਖੇ ਹੋ ਕੇ ਬੇਟੀ, ਕਿਉਂਕਿ ਬ੍ਰਾਈਟ ਸਟੂਡੈਂਟ ਸੀ, ਕਲਾਸ 'ਚ ਟੌਪ ਕਰਦੀ ਸੀ, ਵਧੀਆ ਸੀ, ਇਹਦਾ ਫਿਊਚਰ ਬਣ ਜਾਵੇ, ਉਹਨਾਂ ਨੇ ਲੋਨ ਲੈ ਕੇ ਆਪਣਾ ਘਰ ਨੂੰ ਗਹਿਣੇ ਰੱਖ ਕੇ ਲੋਨ ਲਿਆ ਜੀ, ਬੇਟੀ ਨੂੰ ਭੇਜਿਆ ਤੇ ਵੱਡੇ ਮੁੰਡੇ ਨੂੰ ਇਸ ਕਰਕੇ ਨਹੀਂ ਪੜ੍ਹਾ ਸਕੇ ਕਿ ਚਲੋ ਘਰ ਦੀ ਸਪੋਰਟ ਕਰ ਸਕੇ, ਨਾਲ ਘਰ ਦਾ ਖਰਚਾ ਚੱਕ ਸਕੇ।
ਹੂੰ ਹੂੰ
ਹੁਣ ਕੁੜੀ ਨੇ ਇੱਕ ਸਾਲ ਬਾਅਦ ਆਪਣਾ ਵਰਕ ਪਰਮਿਟ ਤੇ ਆਉਣਾ ਸੀ, ਜੋ ਫੀਸਾਂ ਦਾ ਪੈਸਾ ਲੱਗਿਆ ਹੋਇਆ ਕੁਛ ਨਾ ਕੁਛ ਕੁੜੀ ਨੇ ਇਕੱਠਾ ਕਰਨਾ ਸੀ, ਆਪਣਾ ਘਰਦਿਆਂ ਨੂੰ ਵਾਪਸ ਕਰਨਾ ਸੀ, ਤੇ ਹੁਣ ਇਸ ਹਾਲਾਤ ਦੇ ਵਿੱਚ ਜੀ ਬਹੁਤ ਤੰਗੀ ਦੇ ਹਾਲਾਤ 'ਚ ਨੇ ਘਰ ਵਾਲੇ। ਹਾਂਜੀ
ਤੁਸੀਂ ਫਿਰ ਸਾਨੂੰ ਤੁਹਾਡਾ ਕੰਸੈਂਟ ਲੈਟਰ ਮਿਲ ਚੁੱਕਾ, ਅਸੀਂ ਐਕਸੈਪਟ ਕਰ ਚੁੱਕੇ ਹਾਂ ਔਰ ਅਸੀਂ ਕਮਿਊਨਿਟੀ ਨੂੰ ਬੇਨਤੀ ਕਰਾਂਗੇ ਕਿ ਇਸ ਮ੍ਰਿਤਕ ਦੇਹ ਨੂੰ ਆਓ ਆਪਾਂ ਉਸ ਮਾਂ ਦੀ ਕੁੱਖ ਵਿੱਚੋਂ ਜਨਮ ਲਿਆ।
ਹਾਂ
ਆਓ ਫਿਰ ਉਸ ਮਾਂ ਦੀ ਗੋਦ ਦੇ ਵਿੱਚ ਇਸ ਮ੍ਰਿਤਕ ਨੂੰ ਆਪਾਂ ਭੇਜਣਾ ਸਭ ਨੇ। ਸੋ ਤਿਲ ਫੁੱਲ ਮਦਦ ਮੈਂ ਕਮਿਊਨਿਟੀ ਨੂੰ ਬੇਨਤੀ ਕਰਾਂਗਾ ਤੁਹਾਨੂੰ ਅਸੀਂ ਇਹਨਾਂ ਦਾ, ਗੁਰਪ੍ਰੀਤ ਜੀ, ਇਹਨਾਂ ਦੇ ਤਿਲ ਫੁੱਲ ਵਾਸਤੇ ਜੋ ਵੀ ਸਿਸਟਮ ਹੈ ਇੱਕ ਵਾਰ ਦੱਸੋਗੇ ਤੁਸੀਂ? ਮਦਦ ਮੈਂ ਕਮਿਊਨਿਟੀ ਨੂੰ ਹੱਥ ਜੋੜ ਕੇ ਕਹਾਂਗਾ ਕਿ ਜਲਦੀ ਜਲਦੀ ਤੁਸੀਂ ਈ ਟ੍ਰਾਂਸਫਰ ਕਰੋ ਜਾਂ ਫਿਰ ਗੋ ਫੰਡ ਕੇ ਕਿਵੇਂ ਹੈ, ਇਹਦੇ ਗੱਲ ਕਰੋ ਪਲੀਜ਼, ਮੋਸਟ ਇੰਪੋਰਟੈਂਟ।
ਜੀ ਬਿਲਕੁਲ ਜੀ, GoFundMe ਤੁਸੀਂ ਵੈਬਸਾਈਟ ਤੇ ਜਾ ਕੇ ਸੰਗਮ ਲਿਖ ਸਕਦੇ ਹੋ ਜੀ, ਤੇ ਉੱਥੇ ਤੁਹਾਨੂੰ ਇਹ ਜਿਹੜਾ GoFundMe ਦਾ ਫੰਡ ਰੇਜ਼ਰ ਓਪਨ ਹੋ ਜਾਣਾ। ਤੇ ਆ ਦੋ ਬਟਨ ਜਿਹੜੇ ਲਾਈਵ ਅੱਜ ਅਸੀਂ ਟੀਵੀ ਤੇ ਲਾ ਚੁੱਕੇ ਹਾਂ ਜੀ, ਸ਼ੇਅਰ ਤੇ ਡੋਨੇਟ ਨਾਓ। ਡੋਨੇਟ ਕਰਕੇ ਤੇ ਫਿਰ ਤੁਸੀਂ ਨਾਲ ਦੀ ਨਾਲ ਸ਼ੇਅਰ ਕਰੋ ਆਪਣੇ ਚਾਹਣ ਵਾਲਿਆਂ ਦੇ ਨਾਲ, ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ। gofundme.com ਤੇ ਜਾ ਕੇ ਤੁਸੀਂ ਹੈਲਪ ਕਰਨੀ ਇਹਨਾਂ ਦੀ।
ਸਿਸਟਮ ਜਿਹੜੇ ਨਵੇਂ ਆਏ ਨੇ, ਪੁਰਾਣੇ, ਕੋਈ ਈਮੇਲ ਸਿਸਟਮ ਤਾਂ ਨਹੀਂ ਹੈ ਈ ਟ੍ਰਾਂਸਫਰ?
ਨਹੀਂ ਨਹੀਂ, ਇਹ ਸਭ ਤੋਂ ਈਜ਼ੀ ਹੁੰਦਾ ਜੀ, ਬਸ ਸੰਗਮ GoFundMe Google ਤੇ ਜਾ ਕੇ ਲਿਖ ਲਓ ਤੇ ਤੁਹਾਡੇ ਕੋਲੇ ਆਪੇ ਖੁੱਲ ਜਾਣਾ ਇਹ।
ਹਾਂਜੀ, ਐਸੀ ਤੁਸੀਂ $10, $50, $100, $5, $2, $20, $500 ਜਿੰਨੀ ਮਦਦ ਕਰ ਸਕਦੇ ਹੋ ਆਪਾਂ ਇਸ ਧੀ ਦੀ ਮ੍ਰਿਤਕ ਦੇਹ ਨੂੰ ਭੇਜਣ ਦੇ ਵਾਸਤੇ ਅਤੇ ਆਖਰੀ ਰਸਮਾਂ ਜਿਹੜੀਆਂ ਨੇ ਉਹ ਜਲਦੀ ਜਲਦ ਜਿਹੜੀਆਂ ਉਹ ਪੂਰੀਆਂ ਹੋ ਸਕਣ। ਸੋ ਇਸ ਵੇਲੇ ਮੇਰੀ ਕਮਿਊਨਿਟੀ ਨੂੰ ਹੱਥ ਜੋੜ ਕੇ ਮੈਂ ਬੇਨਤੀ ਕਰ ਰਿਹਾ, ਸਾਰੀ ਕਮਿਊਨਿਟੀ ਨੂੰ, ਆਪ ਸਭ ਨੂੰ ਲੋੜ ਹੈ, ਪਰਿਵਾਰ ਨੂੰ ਸਖਤ ਲੋੜ ਹੈ, ਬਹੁਤ ਜ਼ਿਆਦਾ ਪਰਿਵਾਰ ਕਮਜ਼ੋਰ ਹੈ ਫਾਈਨੈਂਸ਼ੀਅਲੀ ਤੌਰ ਤੇ, ਆਰਥਿਕ ਪੱਖੋਂ। ਸੋ ਮਦਦ ਕਰੋ ਇਸ ਬੱਚੀ ਦੀ ਮ੍ਰਿਤਕ ਦੇ, ਲੇਟ ਨਾ ਹੋਵੇ ਔਰ ਤੁਸੀਂ ਅੱਜ ਜਿੰਨਾ ਜਲਦੀ ਹੋ ਸਕਦਾ। ਇੱਕ ਵਾਰ ਫਿਰ ਦੱਸੀਏ ਕਿ ਗੋ ਫੰਡ ਸੰਗਮ ਦੇ ਸਪੈਲਿੰਗ ਤੁਸੀਂ ਰਿਪੀਟ ਕਰੋਗੇ ਜੀ?
ਹਾਂਜੀ
ਆਪਣੇ ਕਵਾਲ ਜੀ, ਪ੍ਰੋਸੀਡ ਕਰੋ ਪਲੀਜ਼।
ਜੀ, ਸੰਗਮ ਦੇ ਸਪੈਲਿੰਗ ਹੈ ਜੀ SANGAM।
ਜੀ। ਸੋ ਗੋ ਫੰਡ ਤੇ ਕਿਵੇਂ ਜਾਣਾ, ਰਿਪੀਟ ਕਰੋਗੇ?
ਹਾਂਜੀ, ਤੁਸੀਂ ਗੂਗਲ ਤੇ ਸੰਗਮ ਗੋ ਫੰਡ ਮੀ ਲਿਖ ਸਕਦੇ ਹੋ ਜੀ, ਉੱਤੇ ਪਹਿਲਾ ਲਿੰਕ ਓਪਨ ਹੋਏਗਾ ਜਿਹੜਾ ਤੁਸੀਂ ਪੇਜ ਡਿਸਪਲੇ ਹੁਣ ਕਰ ਰਹੇ ਹੋ। ਹਾਂਜੀ, ਇਹਦੇ ਅੰਡਰ ਜਾ ਕੇ ਤੁਸੀਂ ਡੋਨੇਟ ਨਾਓ ਕਰ ਸਕਦੇ ਹੋ। ਮੈਂ ਕਮਿਊਨਿਟੀ ਦਾ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦਾ ਜੀ, ਜਿੱਥੇ ਤੁਸੀਂ ਅੱਗੇ ਇੰਨੀ ਜ਼ਿਆਦਾ ਆਪਣੀ ਕਮਿਊਨਿਟੀ 'ਚ ਹੈਲਪ ਕਰ ਰਹੇ ਹੋ, ਇਸ ਪਰਿਵਾਰ ਦੀ ਵੀ ਹੈਲਪ ਕਰੋ। ਜਿੰਨੀ ਵੀ ਤਿਲ ਫੁੱਲ ਤੁਸੀਂ ਡੋਨੇਟ ਕਰ ਸਕਦੇ ਹੋ, ਸਪੋਰਟ ਕਰ ਸਕਦੇ ਹੋ, ਅਸੀਂ ਤੁਹਾਡੇ ਬਹੁਤ ਹੀ ਰਿਣੀ ਰਵਾਂਗੇ।
ਮੈਂ ਕਮਿਊਨਿਟੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਮਦਦ ਕਰਨੀ ਤੁਹਾਡਾ ਸਾਡਾ ਇਸ ਦੁੱਖ ਦੇ ਵਿੱਚ ਬਹੁਤ ਜ਼ਰੂਰੀ ਫਰਜ਼ ਹੈ, ਇਹ ਫਰਜ਼ ਨਿਭਾਇਆ ਜਾਵੇ। ਮੈਂ 42 ਸਾਲ ਤੋਂ ਇਸ ਬ੍ਰਾਡਕਾਸਟਿੰਗ ਖੇਤਰ ਵਿੱਚ ਹਾਂ, ਤੁਸੀਂ ਮੇਰੇ ਤੇ ਵਿਸ਼ਵਾਸ ਕਰਦੇ ਹੋ, ਮੈਂ ਤੁਹਾਡੇ ਚਰਨਾਂ ਦੀ ਧੂੜ ਹਾਂ। ਮੈਂ ਵਾਹਿਗੁਰੂ ਅੱਗੇ ਆਪਾਂ ਸਾਰੇ ਇਕੱਠੇ ਹੋ ਕੇ ਅਰਦਾਸ ਕਰੀਏ ਕਿ ਵਿਛੜੀ ਹੋਈ ਰੂਹ ਨੂੰ ਚਰਨਾਂ ਵਿੱਚ ਨਿਵਾਸ ਟਿਕਾਣਾ ਦੇਵੇ। ਮਾਂ ਹੁਣ ਆਪਣੀ ਧੀ ਨੂੰ ਕਿਵੇਂ ਕਿਸ ਤਰ੍ਹਾਂ ਇੱਕ ਬਾਕਸ ਦੇ ਵਿੱਚ ਵੇਖੇਗੀ ਤੇ ਆਖਰੀ ਰਸਮਾਂ ਕਿਵੇਂ ਪੂਰੀਆਂ ਕਰੇਗੀ।
ਸੋ ਮਦਦ ਦੀ ਲੋੜ ਹੈ ਮ੍ਰਿਤਕ ਦੇਹ ਭੇਜਣ ਵਾਸਤੇ। ਪਲੀਜ਼ ਮਦਦ ਜਲਦੀ ਜਿੰਨਾ ਵੀ ਹੋ ਸਕਦਾ ਹੈ ਕਿ ਤੁਸੀਂ ਜਿੰਨੀ ਮਦਦ ਕਰ ਸਕਦੇ ਹੋ, ਤੁਹਾਡਾ ਫਰਜ਼ ਬਣਦਾ। ਇਹ ਗੋਫੰਡ ਸਿਰਫ ਲਿਮਟਿਡ ਕੈਨੇਡਾ ਵਿੱਚ ਵਸਦੇ ਲੋਕ ਇਸਤੇਮਾਲ ਕਰ ਸਕਦੇ ਜਾਂ ਅਮਰੀਕਨ ਲੋਕ ਵੀ ਗੋਫੰਡ ਰਾਹੀਂ ਜਾ ਸਕਦੇ ਨੇ?
ਹਾਂਜੀ, GoFundMe Canada, US, Australia, New Zealand, ਇਹਨਾਂ ਕੰਟਰੀਜ਼ 'ਚ ਹਾਂਜੀ ਚੱਲਦਾ ਹੈ।
ਜਿੱਥੇ ਜਿੱਥੇ ਗੋਫੰਡ ਚੱਲਦਾ, ਮੇਰੇ ਪਾਸ ਟੈਕਨੀਕਲ ਦੀ ਜਾਣਕਾਰੀ ਨਹੀਂ ਹੈ, ਸੋ ਮੈਂ ਚਾਹਾਂਗਾ ਕਿ ਸੰਗਮ ਗੂਗਲ ਤੇ ਜਾਓ, ਸੰਗਮ ਨਾਂ ਜਿਹੜਾ ਆ ਤੁਸੀਂ ਫੀਡ ਕਰੋਗੇ ਤਾਂ ਤੁਹਾਡੇ ਵੱਲੋਂ ਡੋਨੇਸ਼ਨ ਜਿਹੜੀ ਆ ਅਕਾਊਂਟ ਵਿੱਚ ਪਹੁੰਚ ਜਾਵੇਗੀ।
ਹਾਂਜੀ।
ਬਹੁਤ ਜ਼ਰੂਰੀ ਹੈ। ਮੈਂ ਬੇਨਤੀ ਕਰ ਰਿਹਾ, ਮੈਂ JOGINDERBASSI ਔਰ ਮਾਤਾ ਪਿਤਾ ਤੋਂ ਕੰਸੈਂਟ ਆਲਰੇਡੀ ਅਸੀਂ ਲੈ ਚੁੱਕੇ ਹਾਂ। ਸੋ ਤੁਹਾਡਾ ਦਿੱਤਾ ਹੋਇਆ ਇਸ ਦੁੱਖ ਦੇ ਵਿੱਚ ਪੈਸਾ ਵਾਹਿਗੁਰੂ ਸੱਚੇ ਪਾਤਸ਼ਾਹ ਜਾਣਦਾ ਹੈ। ਇਹੋ ਜਿਹਾ ਪੈਸਾ ਕਿਸੇ ਨੂੰ ਰੱਬ ਦਵਾਵੇ ਨਾ, ਕਦੇ ਵੀ ਕਿਸੇ ਨੂੰ ਇਹੋ ਜਿਹਾ ਪੈਸਾ ਦਵਾਵੇ ਨਾ ਤੇ ਨਾ ਹੀ ਸਾਨੂੰ ਮੌਕਾ ਦੇਵੇ ਕਮਿਊਨਿਟੀ ਨੂੰ ਬੇਨਤੀ ਕਰਨ ਦੇ ਵਾਸਤੇ। ਪਰ ਇਹ ਹੁਣ ਦੁੱਖ ਹੈ। ਦਿਲ ਮਾਂ ਜਦੋਂ ਇਸ ਧੀ ਨੂੰ ਤੋਰਿਆ ਹੋਵੇਗਾ, ਉਹਨੇ ਸੋਚਿਆ ਹੋਵੇਗਾ ਕਿ ਮਾਂ ਇਹ ਆਖਰੀ ਵਾਰੀ ਸਦਾ ਵਾਸਤੇ ਮੈਂ ਤੋਰ ਰਹੀ ਹਾਂ ਇਹਨੂੰ, ਸਦਾ ਵਾਸਤੇ ਇਹਨੂੰ ਵਿਦਾ ਕਰ ਰਹੀ ਹਾਂ। ਤੁਸੀਂ ਸੋਚੋ ਕਿ ਭਾਵੇਂ ਬੱਚਾ ਮੈਂ ਕਦੇ ਵੇਖਿਆ ਨਹੀਂ ਹੈ, ਮੈਂ ਇਸ ਬੱਚੇ ਦਾ ਮੇਰੇ ਖੂਨ ਰਿਸ਼ਤਾ ਨਹੀਂ ਹੈ, ਪਰ ਜਦੋਂ ਅਸੀਂ ਰੇਡੀਓ ਟੈਲੀਵਿਜ਼ਨ ਬੈਠਦੇ ਹਾਂ, ਸਾਡਾ ਕਿਸੇ ਨਾਲ ਵੀ ਕੋਈ ਖੂਨ ਦਾ ਰਿਸ਼ਤਾ ਨਹੀਂ ਹੁੰਦਾ, ਸਾਡੇ ਨਾਲ ਕੋਈ ਵੀ ਕਲੋਜ਼ ਜਾਂ ਫਿਰ ਸਾਡੇ ਨਾਲ ਕੋਈ ਦੂਰੀ ਦੇ ਰਸਤੇ ਵਿੱਚ ਨਹੀਂ ਹੁੰਦਾ। ਤੁਸੀਂ ਸਾਡੇ ਸਿਰ ਦੇ ਤਾਜ ਹੁੰਦੇ ਹੋ। ਪਰ ਇਸ ਦੁੱਖ ਦੇ ਵਿੱਚ ਮੈਂ ਇਸ ਵੇਲੇ ਆਪਣੇ ਭਰੇ ਮਨ ਦੇ ਨਾਲ ਇੱਕ ਬੇਨਤੀ ਫੇਰ ਕਰਾਂ ਕਿ ਪਲੀਜ਼ ਜਲਦੀ ਕਰੋ। ਸਭ ਮਾਤਾਵਾਂ ਨੂੰ ਬੇਨਤੀ ਕਰਾਂਗਾ, ਬਜ਼ੁਰਗ ਮਾਤਾਵਾਂ ਨੂੰ, ਜਿੰਨੇ ਕੁ ਲੋਕ ਬੈਠੇ ਨੇ, ਤੁਹਾਨੂੰ ਪੈਨਸ਼ਨ ਆ ਰਹੀ ਹੈ, ਸਭ ਕੋਲ ਪੈਸਾ ਆਇਆ, 10-10 20-20 ਡਾਲਰ ਬੱਚੇ ਨੂੰ ਦਿਓ। ਇਸ ਦੁੱਖ ਵਿੱਚ ਤੁਸੀਂ ਪੈਸਾ ਦਿਓਗੇ ਸੱਚ ਜਾਣਿਓ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਆਪਾਂ ਸਭ ਨੇ ਇਹ ਦੁਨੀਆ ਨੂੰ ਛੱਡ ਕੇ ਜਾਣਾ ਆ। ਜਿੰਨੀ ਵੀ ਮਾਇਆ ਜੋ ਵੀ ਅਸੀਂ ਇਕੱਠੀ ਕੀਤੀ ਹੈ, ਕਿਵੇਂ ਕੀਤੀ ਹੈ, ਇੱਥੇ ਆਪਾਂ ਛੱਡ ਕੇ ਚੱਲ ਜਾਣਾ, ਕਿਸੇ ਨੇ ਕੁਛ ਨਹੀਂ ਲੈ ਕੇ ਜਾਣਾ। ਪਰ ਇਸ ਦੁੱਖ ਭਰੇ ਮੌਕੇ ਦੇ ਉੱਪਰ ਪਰਿਵਾਰ ਦੇ ਕੋਲ ਪੈਸਾ ਨਹੀਂ ਹੈ ਤੇ ਮ੍ਰਿਤਕ ਦੇਹ ਨਹੀਂ ਜਾ ਸਕਦੀ ਤੁਹਾਡੀ ਮਦਦ ਬਗੈਰ। ਤੁਹਾਡੀ ਮਦਦ ਬਗੈਰ ਇਹ ਜਿਹੜੀ ਮ੍ਰਿਤਕ ਦੇਹ ਹੈ, ਇਹ ਜਿਹੜੀ ਮਿੱਟੀ ਪਈ ਹੈ, ਇਹਨੂੰ ਆਖਰੀ ਰਸਮਾਂ ਦੇਣ ਦੇ ਵਾਸਤੇ ਤੁਹਾਡੀ ਲੋੜ ਹੈ। ਗੋਫੰਡ ਤੇ ਜਾਓ ਸੰਗਮ ਨਾਂ ਤੇ, ਬੜੀ ਮਿਹਰਬਾਨੀ। ਇਕਬਾਲ ਜੀ, ਸਾਰੀ ਕਮਿਊਨਿਟੀ ਵੱਲੋਂ ਇਸ ਪਰਿਵਾਰ ਦੇ ਨਾਲ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਔਰ ਇੰਨੇ ਖੁਦ ਆਪ ਆਪਣੇ ਪਿੰਡੇ ਤੇ ਇਹ ਦਿਨ ਕਸ਼ਟ ਵਾਲੇ ਨਿਭਾਏ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਬਲ ਬਖਸ਼ੇ ਔਰ ਤੁਹਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਇਸ ਦੁੱਖ ਭਰੇ ਮੌਕੇ ਦੇ ਉੱਪਰ ਜੋ ਅਕਾਲ ਪੁਰਖ ਵੱਲੋਂ ਇਹ ਹੁਕਮ ਹੋਇਆ ਪਰਿਵਾਰ ਦਾ ਮਦਦ ਕਰਨ ਵਾਸਤੇ ਇਹ ਮੌਕਾ ਦਿੱਤਾ, ਤੁਸੀਂ ਪੂਰਾ ਨਿਭਾਇਆ, ਤੁਹਾਨੂੰ ਤੰਦਰੁਸਤੀ ਦੇਵੇ। ਔਰ ਮੇਰੇ ਵੱਲੋਂ ਸਮੁੱਚੀ ਕਮਿਊਨਿਟੀ ਦਾ ਸੰਦੇਸ਼ ਹੈ ਕਿ ਕਮਿਊਨਿਟੀ ਮਿੰਟਾਂ ਸਕਿੰਟਾਂ ਵਿੱਚ ਫੰਡ ਰੇਜ਼ ਜਿਹੜਾ ਹੈ ਕਰੇਗੀ। ਮੇਰੀ ਬੇਨਤੀ ਨੂੰ ਹਮੇਸ਼ਾ ਕਬੂਲ ਕੀਤਾ ਹੈ ਕੈਨੇਡਾ ਅਮਰੀਕਾ ਵਾਸਤੇ ਪਰਿਵਾਰਾਂ ਨੇ, ਆਸਟ੍ਰੇਲੀਆ, ਨਿਊਜ਼ੀਲੈਂਡ, ਇੰਗਲੈਂਡ ਵਾਸਤੇ ਲੋਕਾਂ ਨੇ। ਪਲੀਜ਼ ਗੋ ਫੰਡ ਤੇ ਜਾਓ, ਮਦਦ ਕਰੋ ਔਰ ਪਰਿਵਾਰ ਦੇ ਨਾਲ, ਮਾਤਾ ਪਿਤਾ ਨਾਲ ਅਸੀਂ ਤੁਹਾਡੇ ਨਾਲ ਇਹ ਦੁੱਖ ਪ੍ਰਗਟ ਕਰਦੇ ਹੋਏ ਆਗਿਆ ਲੈ ਰਹੇ ਹਾਂ। ਸੋ ਤੁਸੀਂ ਸਮਾਂ ਦਿੱਤਾ, ਜਾਣਕਾਰੀ ਦਿੱਤੀ ਕਿਵੇਂ ਕਿਸ ਤਰ੍ਹਾਂ ਇਹ ਭਾਣਾ ਵਾਪਰਿਆ। ਅਸੀਂ ਫਿਰ ਇੱਕ ਵਾਰੀ ਗੱਲਬਾਤ ਕਰਾਂਗੇ। ਇਕਬਾਲ ਜੀ, ਆਗਿਆ ਲਵਾਂਗਾ ਤੁਹਾਡੇ ਤੋਂ।
ਧੰਨਵਾਦ, ਧੰਨਵਾਦ।
ਸਤਿ ਸ਼੍ਰੀ ਅਕਾਲ।
ਹਾਂਜੀ, ਧੰਨਵਾਦ BASSI ਜੀ, ਤੁਸੀਂ ਸਾਡੀ ਰਿਕੁਐਸਟ ਨੂੰ ਐਕਸੈਪਟ ਕੀਤਾ। ਧੰਨਵਾਦ ਸੋ ਮਚ।